My name is Manpreet Kaur. Today question Legal Rights Day. First question, Bharat ਵਿੱਚ ਕਾਨੂੰਨੀ ਸਾਖਰਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? Right answer ਨੌਂ ਨਵੰਬਰ। My first second question, Bharat ਦਾ ਸੰਵਿਧਾਨ ਕਦੋਂ ਲਾਗੂ ਹੋਇਆ?
ਖੜਾ ਹੋ, ਖੜਾ ਹੋ ਕੇ ਬੋਲ।
ਛੱਬੀ ਜਨਵਰੀ ਉੱਨੀ ਸੌ ਪੰਜਾਹ। ਰਾਈਟ ਆਨਸਰ ਛੱਬੀ ਜਨਵਰੀ ਉੱਨੀ ਸੌ ਪੰਜਾਹ। ਥਰਡ ਕੁਐਸਚਨ, ਕਾਨੂੰਨੀ ਸਾਖਰਤਾ ਸਾਖਰਤਾ ਦਾ ਮੁੱਖ ਉਦੇਸ਼ ਕੀ ਹੈ?
ਬੋਲੋ।
ਰਾਈਟ, ਲੋਕਾਂ ਨੂੰ ਕਾਨੂੰਨੀ ਕਾਨੂੰਨੀ ਅਧਿਕਾਰਾਂ ਤੇ ਕਰਤੱਵਾਂ ਬਾਰੇ ਜਾਗਰੂਕ ਕਰਨਾ। ਫੋਰਥ ਕੁਐਸਚਨ, ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਵਿੱਚ ਜੀਵਨ ਦਾ ਅਧਿਕਾਰ ਸ਼ਾਮਲ ਹੈ?
ਬਾਕੀ ਬੋਲਿਆ ਕਰੋ, ਇੱਕ ਹੀ ਬੋਲੀ ਜਾਂਦਾ ਹੈ।
ਰਾਈਟ ਆਨਸਰ ਅਨੁਛੇਦ ਇੱਕੀ। ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦਾ ਗਠਨ ਕਦੋਂ ਕੀਤਾ ਗਿਆ?
ਬੋਲ ਬੇਟਾ, ਬੋਲ।
ਰਾਈਟ ਆਨਸਰ ਉੱਨੀ ਸੌ ਸਤਾਸੀ। ਮੁਫਤ ਕਾਨੂੰਨੀ ਸਹਾਇਤਾ ਪ੍ਰਾਪਤ ਕਰਨ ਦਾ ਅਧਿਕਾਰ ਸੰਵਿਧਾਨ ਦੇ ਕਿਸ ਅਨੁਛੇਦ ਵਿੱਚ ਹੈ?
ਹੋਰ ਕੋਈ?
ਰਾਈਟ ਆਨਸਰ ਅਨੁਛੇਦ ਉਨਤਾਲੀ ਏ। ਭਾਰਤ ਸੂਚਨਾ ਦਾ ਅਧਿਕਾਰ ਐਕਟ ਕਦੋਂ ਲਾਗੂ ਹੋਇਆ?
ਬੋਲੋ ਬੇਟਾ, ਬੋਲੋ। ਤੁਸੀਂ ਬੋਲ ਦੋ।
ਰਾਈਟ ਆਨਸਰ ਦੋ ਹਜ਼ਾਰ ਪੰਜ। ਇੱਕ ਬੱਚੇ ਲਈ ਸਿੱਖਿਆ ਦਾ ਅਧਿਕਾਰ ਕਿਹੜੀ ਉਮਰ ਵਿੱਚ ਸੀਮਾ ਸੀਮਾ ਤੱਕ ਹੈ?
ਬੋਲ।
ਰਾਈਟ ਆਨਸਰ ਛੇ ਤੋਂ ਚੌਦਾਂ ਸਾਲ। ਭਾਰਤ ਸੰਵਿਧਾਨ ਭਾਰਤੀ ਸੰਵਿਧਾਨ ਵਿੱਚ ਕਿੰਨੇ ਮੌਲਿਕ ਅਧਿਕਾਰ ਸ਼ਾਮਲ ਹਨ?
ਇਹ ਤਾਂ ਪਤਾ ਹੋਣਾ ਚਾਹੀਦਾ ਹੈ।
ਰਾਈਟ ਆਨਸਰ ਛੇ। ਪੰਜਾਬ ਅਤੇ ਹਰਿ- ਹਰਿਆਣਾ ਹਾਈ ਕੋਰਟ ਕਿੱਥੇ ਸਥਿਤ ਹੈ? Right answer Chandigarh. ਲੋਕ ਅਦਾਲਤ ਦਾ ਮੁੱਖ ਮਕਸਦ ਕੀ ਹੈ?
ਬੋਲ।
ਰਾਈਟ ਆਨਸਰ ਆਪਸੀ ਸਹਿਮਤੀ ਨਾਲ ਝਗੜਿਆਂ ਦਾ ਨਿਪਟਾਰਾ ਕਰਨਾ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਛੂਤ-ਛਾਤ ਦੀ ਮਨਾਹੀ ਕਰਦਾ ਹੈ? ਰਾਈਟ ਆਨਸਰ ਅਨੁਛੇਦ ਸਤਾਰਾਂ। ਹਾਈ ਕੋਰਟ ਦੇ ਜੱਜ ਦੀ ਸੇਵਾ ਮੁਕਤੀ ਦੀ ਉਮਰ ਕਿੰਨੀ ਹੈ?
ਕਰ ਲੈ। ਬੋਲ।
ਰਾਈਟ ਆਨਸਰ ਬਾਹਠ ਸਾਲ। ਭਾਰਤ ਸੰਵਿਧਾਨ ਦੇ ਭਾਰਤੀ ਸੰਵਿਧਾਨ ਦੇ ਕਿਹੜੇ ਹਿੱਸੇ ਵਿੱਚ ਮੌਲਿਕ ਕਰਤੱਵ ਸ਼ਾਮਲ ਹਨ?
ਮੌਲਿਕ ਕਰਤੱਵ। ਹੁਣ ਤੂੰ ਹੀ ਦੱਸ ਬਈ।
ਆਨਸਰ ਚਾਰ ਏ, ਭਾਗ ਚਾਰ ਏ। ਜੇ ਕੋਈ ਵਿਅਕਤੀ ਕਿਸੇ ਅਦਾਲਤ ਵਿੱਚ ਆਪਣੇ ਕੇਸ ਖੁਦ ਲੜਦਾ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਰਾਈਟ ਆਨਸਰ, ਖੁਦ ਪੈਰਵੀ ਕਰਨਾ। ਘਰੇਲੂ ਹਿੰਸਾ ਤੋਂ ਔਰਤਾਂ ਦੀ ਸੁਰੱਖਿਆ ਐਕਟ ਕਦੋਂ ਲਾਗੂ ਹੋਇਆ?
ਬੋਲੋ। ਬੋਲ।
ਰਾਈਟ ਆਨਸਰ ਦੋ ਹਜ਼ਾਰ ਪੰਜ। ਜਦੋਂ ਵਿਅ- ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਨੂੰ ਕਿੰਨੇ ਸਮੇਂ ਦੇ ਅੰਦਰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਜ਼ਰੂਰੀ ਹੈ? ਰਾਈਟ ਆਨਸਰ ਚੌਵੀ ਘੰਟੇ। ਭਾਰਤ ਦੇ ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ?
ਇਹ ਤਾਂ ਸੌਖਾ ਹੀ ਹੈ ਬੇਟਾ, ਬੋਲ ਦੇ।
ਰਾਈਟ ਆਨਸਰ ਸੁਪਰੀਮ ਕੋਰਟ ਦਾ ਮੁੱਖ ਜੱਜ। ਕਿਸ ਨੂੰ ਕਾਨੂੰਨ ਤਹਿਤ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਮਜ਼ਦੂਰੀ ਕਰਵਾਉਣੀ ਕਰਵਾਉਣਾ ਅਪਰਾਧ ਹੈ? ਰਾਈਟ ਆਨਸਰ ਬਾਲ ਮਜ਼ਦੂਰੀ act. Directive Principles of State Policy ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਹਨ?
ਚੱਲ ਦੱਸੀ ਜਾ।
ਰਾਈਟ ਆਨਸਰ ਭਾਗ ਚੌਥਾ। Thank you.
ਪਰ ਮੁੰਡਿਆਂ ਨੇ ਇੱਕ ਵੀ।